ਫਗਵਾੜਾ ਦੀ ਕ੍ਰਿਸ਼ਨਾ ਗਊਸ਼ਾਲਾ ਮੇਲੀਗੇਟ ਵਿਖੇ ਬੀਤੇ ਦਿਨੀ ਚੌਵੀ ਗਊਆਂ ਦੀ ਦਰਦਨਾਕ ਮੌਤ ਹੋ ਜਾਣ ਨਾਲ ਜਿੱਥੇ ਸਮੂਹ ਹਿੰਦੂ ਸੰਗਠਨਾਂ ਦੇ ਨਾਲ-ਨਾਲ ਫਗਵਾੜਾ ਵਾਸੀਆਂ ਦੇ ਦਿਲਾਂ ਨੂੰ ਭਾਰੀ ਠੇਸ ਪਹੁੰਚੀ ਸੀ, ਉੱਥੇ ਹੀ ਇਹਨਾਂ ਗਊਆਂ ਦੀ ਮੌਤ ਤੇ ਦੁੱਖ ਪ੍ਰਗਟ ਕਰਨ ਲਈ ਪੰਜਾਬ ਸਰਕਾਰ ਦੇ ਗਊ ਸੇਵਾ ਕਮਿਸ਼ਨ ਦੇ ਚੇਅਰਮੈਨ ਅਸ਼ੋਕ ਕੁਮਾਰ ਸਿੰਗਲਾ ਉਚੇਚੇ ਤੌਰ ਤੇ ਪਹੁੰਚੇ। ਉਹਨਾਂ ਨਾਲ ਵਧੀਕ ਡਿਪਟੀ ਕਮਿਸ਼ਨਰ ਕਮ ਨਿਗਮ ਕਮਿਸ਼ਨਰ ਨਵਨੀਤ ਕੌਰ ਬੱਲ ਅਤੇ ਐਸਡੀਐਮ ਫਗਵਾੜਾ ਜਸ਼ਨਜੀਤ ਸਿੰਘ ਵੀ ਮੌਜੂਦ ਸਨ। ਇਸ ਦੌਰਾਨ ਉਨ੍ਹਾਂ ਜਿੱਥੇ ਗਊਆਂ ਦੀ ਹੋਈ ਮੌਤ ਤੇ ਗਹਿਰੇ ਦੁੱਖ ਦਾ ਪ੍ਰਗਟਾਵਾ ਕੀਤਾ, ਉੱਥੇ ਹੀ ਉਨ੍ਹਾਂ ਗਊਸ਼ਾਲਾ ਦਾ ਦੌਰਾ ਕਰਕੇ ਪੰਜਾਬ ਸਰਕਾਰ ਵੱਲੋਂ ਗਊਆਂ ਦੀ ਸੁਰੱਖਿਆ ਨੂੰ ਯਕੀਨੀ ਬਣਾਉਣ ਲਈ ਦਿੱਤੀਆਂ ਜਾਂਦੀਆਂ ਸੇਵਾਵਾਂ ਸੰਬੰਧੀ ਵੀ ਪ੍ਰਬੰਧਕਾਂ ਨੂੰ ਜਾਣੂ ਕਰਵਾਇਆ। ਇਸ ਦੌਰਾਨ ਉਨ੍ਹਾਂ ਕਿਹਾ ਕਿ ਇਹ ਜੋ ਘਟਨਾ ਵਾਪਰੀ ਹੈ, ਉਹ ਦਿਲ ਨੂੰ ਝੰਜੋੜ ਕੇ ਰੱਖ ਦੇਣ ਵਾਲੀ ਘਟਨਾ ਹੈ, ਜਿਸ ਨੂੰ ਕਦੇ ਵੀ ਭੁਲਾਇਆ ਨਹੀਂ ਜਾ ਸਕਦਾ।
ਦੇਖੋ, ਅੱਜ ਅਸੀਂ ਫਗਵਾੜਾ ਵਿਖੇ ਗਊਸ਼ਾਲਾ 'ਚ ਆਏ ਹਾਂ ਤੇ ਸਾਨੂੰ ਪਿਛਲੇ ਸਮੇਂ ਦੇ ਵਿੱਚ ਪਤਾ ਲੱਗਿਆ ਸੀ ਵੀ ਉਰੇ ਚੌਵੀ ਗਊ ਜੀ ਦਾ ਨੁਕਸਾਨ ਹੋਇਆ ਤੇ ਬੜਾ ਮਨ ਨੂੰ ਦੁੱਖ ਹੋਇਆ ਤੇ ਉਦੋਂ ਇਲੈਕਸ਼ਨ ਸੀਗਾ ਕਾਰਪੋਰੇਸ਼ਨ ਦਾ, ਇਸ ਕਰਕੇ ਆਇਆ ਨਹੀਂ ਗਿਆ। ਬੜੀ ਮਨ 'ਚ ਚਾਹਨਾ ਸੀ ਵੀ ਜਾ ਕੇ ਆਈਏ, ਦੇਖ ਕੇ ਆਈਏ। ਜਿਹਨੂੰ ਅਸੀਂ ਗਊ ਮਾਤਾ ਕਹਿੰਦੇ ਆ, ਇੰਨਾ ਜ਼ਿਆਦਾ ਨੁਕਸਾਨ ਹੋ ਜਾਣਾ ਹਰੇਕ ਦਾ ਦਿਲ ਹਿਲਾਉਣ ਵਾਲੀ ਗੱਲ ਹੈ। ਪਰ ਉਰੇ ਅੱਜ ਆ ਕੇ ਪਤਾ ਲੱਗਿਆ ਵੀ ਪ੍ਰਸ਼ਾਸਨ ਨੇ ਬਹੁਤ ਮਦਦ ਕੀਤੀ ਹੈ, ਜਿੰਨਾ ਕਰ ਸਕਦੇ ਪ੍ਰਸ਼ਾਸਨ ਨੇ ਉਹਨਾਂ ਸਹਿਯੋਗ ਦਿੱਤਾ। ਬਾਕੀ ਤਾਂ ਦੇਖੋ ਕੁਦਰਤੀ ਗੱਲ ਹੈ, ਜੋ ਮਰਨਾ ਜੰਮਣਾ, ਪਰ ਸਾਡਾ ਜਿਹੜੀ ਡਿਊਟੀ ਬਣਦੀ ਹੈ ਉਹਦੇ ਸਾਰੀ ਮੈਨੇਜਮੈਂਟ ਨੇ ਇਹੀ ਕਿਹਾ ਵੀ ਪ੍ਰਸ਼ਾਸਨ ਨੇ ਪੂਰੀ ਆਪਦੀ ਤਨਦੇਹੀ ਨਾਲ, ਪੂਰੀ ਜ਼ਿੰਮੇਵਾਰੀ ਨਾਲ ਇਹਨੂੰ ਨਿਭਾਇਆ।
ਇਸ ਦੌਰਾਨ ਗਊਸ਼ਾਲਾ ਦੇ ਪ੍ਰਬੰਧਕਾਂ ਤੇ ਹਿੰਦੂ ਨੇਤਾਵਾਂ ਨੇ ਵੀ ਪੰਜਾਬ ਸਰਕਾਰ ਦੇ ਚੇਅਰਮੈਨ ਅਸ਼ੋਕ ਕੁਮਾਰ ਸਿੰਗਲਾ ਦਾ ਗਊਸ਼ਾਲਾ ਵਿਖੇ ਆਉਣ ਲਈ ਧੰਨਵਾਦ ਕੀਤਾ। ਉੱਥੇ ਹੀ ਉਹਨਾਂ ਗਊਸ਼ਾਲਾ ਦੇ ਨਜ਼ਦੀਕ ਪਏ ਕੂੜੇ ਦੇ ਡੰਪ ਨੂੰ ਚੁਕਵਾਉਣ ਦੀ ਵੀ ਮੰਗ ਕੀਤੀ। ਉਹਨਾਂ ਕਿਹਾ ਕਿ ਗਊਸ਼ਾਲਾ ਦੇ ਨਜ਼ਦੀਕ ਜਿੱਥੇ ਪ੍ਰਾਚੀਨ ਸ਼ਿਵ ਮੰਦਰ ਅਤੇ ਗੁਰਦੁਆਰਾ ਸਾਹਿਬ ਦੇ ਨਾਲ-ਨਾਲ ਜਠੇਰਿਆਂ ਦਾ ਅਸਥਾਨ ਹੈ, ਉੱਥੇ ਹੀ ਆਉਣ ਜਾਣ ਵਾਲੇ ਸ਼ਰਧਾਲੂਆਂ ਨੂੰ ਇਸ ਕੂੜੇ ਦੇ ਡੰਪ ਕਾਰਨ ਭਾਰੀ ਪਰੇਸ਼ਾਨੀਆਂ ਝੇਲਣੀਆਂ ਪੈਂਦੀਆਂ ਹਨ। ਇਸ ਦੌਰਾਨ ਵੱਡੀ ਗਿਣਤੀ ਵਿੱਚ ਹਿੰਦੂ ਸੰਗਠਨਾਂ ਦੇ ਆਗੂ ਵੀ ਮੌਜੂਦ ਸਨ। ਫਗਵਾੜਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਰਿਪੋਰਟ।
ਜਿਹੜੀ ਸਾਡੀ ਦੁੱਖ ਤਕਲੀਫ ਆ, ਸਾਰੇ ਅਫਸਰ ਜਿਹੜੇ ਸਾਰੇ ਉਹ ਇੱਥੇ ਪਹੁੰਚੇ ਸੀ।
ਸਾਡੀ ਨੌਲੇਜ ਵਧਾਈ।
ਸਭ ਤੋਂ ਵੱਡਾ ਜਿਹੜਾ ਇੱਕ ਕੋਹੜ ਸਾਡੇ ਲਾਗੇ ਪਾਲਿਆ ਗਿਆ ਸੀ, ਇਹ ਡੰਪ, ਜਿੱਥੇ ਇੱਕ ਤਾਂ ਪਾਸੇ ਅਸੀਂ ਗਊ ਮਾਤਾ ਨੂੰ ਪੂਜਦੇ ਹਾਂ, ਦੂਜੇ ਪਾਸੇ ਅਸੀਂ ਗੰਦ ਦੇ ਵਿੱਚ ਉਹਨਾਂ ਨੂੰ ਰੱਖਣ ਲਈ ਮਜਬੂਰ ਆ। ਉਹ ਵੀ ਇੱਕ ਸਾਡੀ ਪ੍ਰਸ਼ਾਸਨਿਕ ਜਿਹੜੀ ਇੱਕ ਬਹੁਤ ਵੱਡੀ ਗਲਤੀ ਆ, ਕਿਉਂਕਿ ਨਾਲ ਦੇਖੋ ਐਡੀ ਵੱਡੀ ਭਵਿਆ ਮੂਰਤੀ ਆ ਸ਼ਿਵ ਭੋਲੇਨਾਥ ਜੀ ਦੀ, ਨਾਲ ਸਾਡੇ ਜਠੇਰੇ ਆ ਕੰਡਾ ਗੋਤਰ ਦੇ, ਨਾਲ ਗੁਰਦੁਆਰਾ ਸਾਹਿਬ ਆ, ਔਰ ਇੰਨੀਆਂ ਮਤਲਬ ਧਾਰਮਿਕ ਸੰਸਥਾਵਾਂ ਦੇ ਵਿੱਚ ਡੰਪ ਬਣਾਤਾ ਗਿਆ।
ਤਿੰਨ ਮੰਦਰ, ਗੁਰਦੁਆਰੇ।
ਇਹ ਬੜੀ ਇੱਕ ਮੰਦਭਾਗੀ ਘਟਨਾ ਵੀ ਸੀ, ਗੱਲ ਵੀ ਸੀਗੀ, ਕਿਉਂਕਿ ਸਾਰਿਆਂ ਨੂੰ ਆਪਣੀ ਆਪੋ ਤਾਪੀ ਪਈ ਹੋ ਆ। ਕੋਈ ਜਿੱਦਾਂ ਗੁਸਾਈ ਸਾਹਿਬ ਨੇ ਕਿਹਾ ਵੀ ਕਈ ਮੰਤਰੀਆਂ ਨਾਲ ਉਹਨਾਂ ਦੀ ਵੀ ਕਮਿਟਮੈਂਟ ਹੋਈ ਆ, ਅਸੀਂ ਵੀ ਗਾਹੇ ਬਗਾਹੇ ਅਸੀਂ ਇਹਦੇ ਬਾਰੇ ਬੋਲਦੇ ਰਹੇ ਆ। ਸਾਡੇ ਮੇਰੇ ਖਿਆਲ ਘਈ ਸਾਹਿਬ ਨੇ ਇੱਥੇ ਕੇਸ ਵੀ ਕੀਤਾ, ਉਹਦੇ ਬੋਰਡ ਵੀ ਲੱਗੇ ਸੀ, ਮੁੜ ਕੇ ਉਹ ਬੋਰਡ ਉਤਾਰ ਦਿੱਤੇ ਗਏ। ਸੋ ਹੁਣ ਵੀ ਇਹੀ ਬੇਨਤੀ ਆ ਚੇਅਰਮੈਨ ਸਾਹਿਬ ਅੱਗੇ ਕਿ ਤੁਸੀਂ ਪਹਿਲ ਕਦਮੀ ਜਿਹੜੀ ਅੱਜ ਕੀਤੀ ਆ, ਜੋ ਗਊਆਂ ਨਾਲ ਹੋਇਆ, ਉਹ ਅੱਗੇ ਤੋਂ ਇਦਾਂ ਦੀ ਘਟਨਾ ਨਾ ਵਾਪਰੇ, ਉਹਦੇ ਲਈ ਵੀ ਤੁਸੀਂ ਅੱਜ ਜਿਹੜੇ ਸਾਡੇ ਗਊਸ਼ਾਲਾ ਦੇ ਅ, ਪ੍ਰਧਾਨ ਨੇ ਗੁਸਾਈ ਜੀ, ਇਹਨਾਂ ਨੂੰ ਬਹੁਤ ਗੱਲਾਂ ਨਾਲ ਅਵਗਤ ਕਰਾਇਆ। ਤੁਹਾਡਾ ਬਹੁਤ ਬਹੁਤ ਧੰਨਵਾਦ ਆ ਔਰ ਇਹੀ ਬੇਨਤੀ ਆ ਕਿ ਇਹ ਡੰਪ ਤੋਂ ਸਾਨੂੰ ਨਿਜਾਤ ਜ਼ਰੂਰ ਦਿਵਾਤੀ ਜਾਵੇ।